ਜੰਗਲ ਦੇ ਲਿਟਰੇਸੀ ਕਲੱਬ ਦਾ ਪ੍ਰਧਾਨ ਧੁੱਪ ਸੇਕ ਰਿਹਾ ਸੀ। ਹੌਲੀ ਜਿਹਾ ਵਿਅੰਗਕਾਰ ਨੇ ਆ ਕੇ ਫਤਿਹ ਬੁਲਾਈ। ਸਤਿ ਸ੍ਰੀ ਅਕਾਲ ਪ੍ਰਧਾਨ ਜੀ। ਓਏ ਆ ਵੀ ਵਿਅੰਗਕਾਰਾ, ਅੱਜ ਕਿਵੇਂ ਯਾਦ ਆ ਗਈ ਮੇਰੀ? ਹੁਣ ਦਾਸ ਤੇ ਵੀ ਕਰੋ ਕਿਰਪਾ, ਜਣਾ ਖਣਾ ਹੀ ਐਵਾਰਡ ਚੁੱਕੀ ਫਿਰਦਾ, ਮੇਰੇ 'ਚ ਕੀ ਘਾਟ ਹੈ? ਵੇਖ ਬਈ ਵਿਅੰਗਕਾਰਾ, ਤੇਰਾ ਨੰਬਰ ਅਜੇ ਦੂਰ ਹੈ। ਸਾਹਜਵਾਦੀ ਕਹਾਣੀ ਲਿਖਣ ਵਾਲੇ ਬਲਦ ਨੇ ਵੀ ਹੁਣੇ-ਹੁਣੇ ਨਵੇਂ ਦੰਦ ਲਵਾਏ ਆ, ਉਹਦਾ ਹੱਕ ਪਹਿਲਾਂ ਬਣਦਾ। ਰੋਮਾਂਸਵਾਦੀ ਕਹਾਣੀਕਾਰ ਝੋਟੇ ਦੇ ਵੀ ਸੁਣਿਆ ਨਵੇਂ ਗੋਡੇ ਪਵਾਉਣ ਵਾਲੇ ਆ। ਹੁਣ ਇਸ ਤੋਂ ਪਹਿਲਾਂ ਕਿ ਝੋਟੋ ਦੀ ਫੋਟੋ ਤੇ ਹਾਰ ਪੈ ਜਾਣ, ਉਹਨੂੰ ਵੀ ਕੋਈ ਇਨਾਮ ਦੇਣਾ ਬਣਦਾ। ਉਹ ਦੋਵੇਂ ਉਮਰ ਤੇ ਸਿਹਤ ਦੇ ਲਿਹਾਜ਼ ਤੇ ਤੇਰੇ ਤੋਂ ਸੀਨੀਅਰ ਬਣਦੇ ਆ, ਥੋੜਾ ਸਬਰ ਰੱਖ। ਪਰ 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 ਉਸਤਾਦ ਜੀ, ਆ ਜ਼ਰੂਰੀ ਤਾਂ ਨਹੀਂ ਕਿ ਪਿਛਲੀ ਉਮਰੇ ਹੀ ਇਨਾਮ ਦੇਣਾ। ਮੇਰੀ ਕਹਾਣੀ ਝੋਟੇ ਤੇ ਬਲਦ ਨਾਲੋਂ ਕਿਤੇ ਘੱਟ ਹੈ। ਮੈਂ ਤੇਰੀ ਗੱਲ ਨਾਲ ਸਹਿਮਤ ਹਾਂ ਯਾਰ, ਪਰ ਕਰੀਏ ਕੀ, ਸੀਨੀਅਰਟੀ ਵੀ ਕੋਈ ਚੀਜ਼ ਹੁੰਦੀ ਹੈ। ਨਹੀਂ ਬਾਕੀ ਭਰਾਵਾ, ਤਵਾ ਤੂੰ ਵੀ ਬਹੁਤ ਲਾਉਣਾ, ਸਾਡੀ ਵੀ ਲੱਸੀ ਕਰਨ ਲੱਗਾ ਮਿੰਟ ਨਹੀਂ ਲਾਉਂਦਾ ਯਾਰ। ਵਿਅੰਗ ਕੋਈ ਸਾਹਿਤ ਥੋੜੀ ਹੁੰਦਾ। ਉਹ ਚਲੋ ਛੱਡੋ, ਅੱਗੇ ਤੋਂ ਨਹੀਂ ਲਾਉਂਦਾ ਉਸਤਾਦ ਜੀ, ਕਰੋ ਕੋਈ ਜੁਗਾੜ। ਤੁਹਾਡੇ ਚਰਨ ਫੜੀ ਬੈਠਾ ਕਦੋਂ ਦਾ। ਉਹ ਫੜੀ ਤਾਂ ਤੂੰ ਖੈਰ ਮੇਰੀ ਵੀ ਪੂਛ ਹੀ ਬੈਠਾ। ਹੁਣ ਜਿਵੇਂ ਤੁਸੀਂ ਚੌਂਕੜੀ ਮਾਰਦੇ ਹੋ, ਤੁਹਾਡੀਆਂ ਅਗਲੀਆਂ ਪਿਛਲੀਆਂ ਲੱਤਾਂ ਤਾਂ ਮੇਰੇ ਵਰਗੇ ਗਰੀਬ ਲੇਖਕ ਨੂੰ ਲੱਭਦੀਆਂ ਹੀ ਨਹੀਂ, ਬਸ ਪੂਛ ਹੀ ਹੱਥੇ ਆਉਂਦੀ ਹੈ। ਬਾਕੀ ਕਹਿੰਦੇ ਆ ਵੱਡੇ ਬੰਦਿਆਂ ਦੀ ਪੂਛ ਫੜ ਕੇ ਵੀ ਭਵ ਸਾਗਰ ਲੰਘ ਜਾਈਦਾ, ਪਰ ਤੇਰੀ ਪੂਛ ਤੇ ਚੁੰਡੀਆਂ ਵੱਢਣ ਵਾਲੀ ਆਦਤ ਨਹੀਂ ਜਾਂਦੀ। ਆ ਪੁਰਾਣੀਆਂ ਗੱਲਾਂ ਛੱਡੋ ਉਸਤਾਦ ਜੀ, ਅੱਗੇ ਤੋਂ ਨਹੀਂ ਲਿਖਦਾ ਤੁਹਾਡੇ ਬਾਰੇ, ਕਰੋ ਕੁਝ ਕਿਰਪਾ। ਹੂੰ ਬਾਲ ਸਾਹਿਤ ਲਿਖਿਆ ਤੂੰ ਕੁਝ? ਜੀ ਨਹੀਂ ਜੀ, ਬਾਲ ਸਾਹਿਤ ਦਾ ਤਾਂ ਮੈਨੂੰ ਊੜਾ ਐੜਾ ਵੀ ਨਹੀਂ ਆਉਂਦਾ। ਤੂੰ ਬਾਲ ਸਾਹਿਤ ਦੀ ਕਿਤਾਬ ਲਿਖ, ਉਧਰ ਕੰਪੀਟੀਸ਼ਨ ਘੱਟ ਹੈ, ਹੋ ਜਾਊਗੀ ਕਿਰਪਾ। ਪਰ ਉਸਤਾਦ ਜੀ, ਮੈਂ ਮੈਂ ਬਾਲ ਸਾਹਿਤ 'ਚ ਉਹ ਬੜਾ ਸੌਖਾ ਕੰਮ ਹੈ, ਨਾਮ ਹੀ ਬਾਲ ਸਾਹਿਤ ਦਾ ਦੇਣਾ, ਲਿਖਣਾ ਸਭ ਕੁਝ ਬੁੱਢਿਆਂ ਵਾਲਾ ਹੀ ਆ, ਰੱਜ ਕੇ ਨਸੀਹਤਾਂ ਦੇਣੀਆਂ। ਨਾਮ ਘੈਂਟ ਜਿਹਾ ਰੱਖ ਲਈ, ਜਿਵੇਂ ਲੱਛੋ ਲੂੰਬੜੀ ਦੀ ਬਹਾਦਰੀ, ਬੰਤੋ ਬੱਤਖ ਦੇ ਕਾਰਨਾਮੇ, ਅੱਸੀ ਬਿਆਸੀ ਪੰਨੇ ਦਾ ਬਣਾ ਦੇ। ਬਣਾ ਦਿਆਂਗੇ ਅਵਾਰਡੀ ਤੈਨੂੰ ਵੀ ਅਗਲੇ ਸਾਲ। ਠੀਕ ਹੈ ਜੀ। ਚੰਗਾ ਛੋਟਿਆ, ਮੌਜ ਕਰ ਜਾ ਕੇ।
ਹੂੰ ਬਾਲ ਸਾਹਿਤ, ਟਾਈਟਲ ਕੀ ਰੱਖੀਏ? ਅ, ਲੱਛੋ ਲੂੰਬੜੀ ਤੇ ਲੱਲੂ ਟਟਹਿਣਾ। ਵਾਹ, ਕਿਆ ਟਾਈਟਲ ਹੈ! ਹੁਣ ਮਿਲੂ ਅਵਾਰਡ, ਹੁਣ ਮਿਲੂ ਅਵਾਰਡ, ਹੁਣ ਮਿਲੂ ਅਵਾਰਡ, ਆਪਾਂ ਨੂੰ ਵੀ ਅਵਾਰਡ ਮਿਲੂਗਾ।